ਜਿਹੜਾ ਇਹ ਕਹਿੰਦੇ ਦੀਪ ਨਾ ਗੱਭਰੂ ਦਾ ਬੁਢਲਾਡੇ ਵਾਲੇ ਕਹਿੰਦੇ ਇਸ ਟਰੈਕਟਰ ਦੀ ਗੱਲ ਕਰੋ, ਜੱਗਿਆ ਦਰਿਆਪੁਰ, ਦਰਿਆਪੁਰ ਪੈਂਦਾ, ਪਰ ਖੇਡ ਦੇ ਮੈਦਾਨ ਦੇ ਵਿੱਚ ਐਨ ਸੱਤ ਸੌ ਪੰਜਾਹ ਸਿੰਪਲ ਮੁਕਾਬਲੇ ਦੀ ਗੱਲ ਕਰਦਾ ਹੋਇਆ। ਖਿੱਚ ਵੀ ਗੱਭਰੂਆ, ਖਿੱਚੋ ਹੀ ਨਾਲ ਵਾਲਾ, ਗੱਲਾਂ ਵੱਖਰੀਆਂ। ਹੁਣ ਬੱਲੇ ਬੱਲੇ ਬੱਲੇ,
ਆਓ ਬੱਲੇ ਬੱਲੇ ਹੋਈ ਪਈ ਆ ਮੇਰੇ ਵੀਰੋ। ਆਓ ਵੇਖੋ ਆਉਂਦਾ SONALIKA, SONALIKA, SONALIKA ਹੋਈ ਪਈ ਆ। ਮੁੰਡਾ ਕਹਿੰਦੇ ਬੁਢਲਾਡੇ ਵਾਲਾ। ਆਹ ਵੇਖੋ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੇ ਆ ਰਿਹਾ ਗੱਭਰੂ ਕਿ ਧੂੜ ਦੇ ਨਿਸ਼ਾਨ ਤੇਰੇ ਬਾਗਾਂ ਵਾਲਿਆ, ਬੋਲੇ ਸੋਹਣੇ ਹਾਲ ਦੇ ਜੈਕਾਰੇ ਗੂੰਜਦੇ,
ਬੋਲੇ ਸੋਹਣੇ ਹਾਲ ਦੇ ਜੈਕਾਰੇ ਗੂੰਜਦੇ। ਸਾਵੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਐ ਕਹਿੰਦੇ ਸਾਜਿਆ ਹੋਇਆ ਖਾਲਸਾ ਪੰਥ ਮੇਰੇ ਵੀਰੋ। ਪਰ ਦੂਜੇ ਪਾਸੇ ਆ ਖੇਡ ਦੇ ਮੈਦਾਨ ਦੇ ਵਿੱਚ ਇਸ ਵੇਲੇ ਗੱਲਾਂ ਵੱਖਰੀਆਂ ਨੇ। ਉਹ ਬੁਢਲਾਡੀ ਦੇ ਏਰੀਏ ਦਾ ਇਸ ਵੇਲੇ SONALIKA ਖੇਡ ਦੇ ਮੈਦਾਨ ਦੇ ਵਿੱਚ ਜੱਗਿਆ ਟਰਾਲੀ ਖਿੱਚੀ ਆਉਂਦਾ,
ਆਹ ਟਰਾਲੀ ਖਿੱਚੀ ਤੁਰਿਆ ਆਉਂਦਾ, ਟਰਾਲੀ ਕਹਿੰਦੇ ਖਿੱਚੀ ਤੁਰਿਆ ਆਉਂਦਾ। ਇਹ ਟਰਾਲੀ ਖਿੱਚ ਮੁਕਾਬਲੇ ਦਾ ਮੇਰੇ ਵੀਰੇ ਅੱਜ ਕਹਿੰਦੇ ਉਨੱਤੀਵਾਂ ਮੇਲਾ ਖੇਡਿਆ ਜਾ ਰਿਹਾ। ਅੱਜ ਉਨੱਤੀਵਾਂ ਮੇਲਾ ਆਹ ਖੇਡ ਦਾ ਖੇਡਿਆ ਜਾ ਰਿਹਾ। ਹੁਣ ਬਣਾਊ ਰੇਲ, ਆਹ ਕਹਿੰਦੇ ਲਾਤਾ ਗੇਰ ਮੇਰੇ ਵੀਰੇ।
ਓ ਲਾਤਾ ਉਤਰਾ ਗੇਰ, ਓ ਧੂੰਆਂ ਬਰੋਲ ਕਰਤਾ ਓਏ, ਓਏ ਗੱਭਰੂ ਨੇ ਧੂੰਆਂ ਬਰੋਲ ਕਰਤਾ। ਉਹ ਦੇਖੋ, ਉਹ ਲਾਟ ਦੀ ਟੁੱਟੀ, ਜਿਵੇਂ ਕਹਿੰਦੇ ਹੁੰਦੇ ਆ, ਹਾਈ ਵੇ ਮੇਰੀ ਲਾਟ, ਹਾਈ ਵੇ ਮੇਰੀ ਲਾਟ,
ਹਾਏ ਵੇ ਮੇਰੀ ਲਾਟ ਨਿਕਲ ਗਈ।
ਟਰਾਲੀ ਨਾਲ ਮੱਥਾ ਲਾਉਣ ਲੱਗਿਆ ਤੇ ਮੇਰੀ ਲਾਟ ਨਿਕਲ ਗਈ। ਜਿਵੇਂ ਟਰਾਲੀ ਦੇ ਨਾਲ ਮੈਂ ਮੱਥਾ ਲਾਉਣ ਲੱਗਿਆ, ਸੁੱਖਾ ਨੰਬਰਦਾਰ ਜੀ, ਟਰੈਕਟਰ ਦੀ ਲਾਟ ਨਿਕਲ ਗਈ।
ਆਹ ਲਾਟ ਨਿਕਲ ਗਈ। ਗੱਲਾਂ ਕਹਿੰਦੇ ਗੀਤਾਂ ਦੀਆਂ ਚੱਲਦੀਆਂ ਨੇ। ਆਹ ਵੇਖੋ ਖੇਡ ਮੈਦਾਨ ਦੇ ਵਿੱਚ ਐਨ ਕਹਿੰਦੇ ਮੇਰੇ ਵੀਰੇ ਕਮਾਲ ਹੋਈ ਪਈ ਐ। ਆਹ ਦੁਨੀਆ ਇਸ ਖੇਡ ਦੇ ਤਿਆਰ ਹੋਈ ਪਈ ਐ ਮੇਰੇ ਵੀਰੇ। ਐਨ ਕਹਿੰਦੇ ਪੰਜਾਬੀਆਂ ਦੀ ਮਹਿਬੂਬ ਖੇਡ ਆ ਇਹ ਟਰਾਲੀ ਖਿੱਚ ਮੁਕਾਬਲੇ ਖਿੱਚ ਦਾ ਕੇਂਦਰ ਬਣਿਆ ਹੋਇਆ। ਅੱਜ ਮਾਨਸਾ ਜ਼ਿਲ੍ਹੇ ਦੇ ਵਿੱਚ ਆਹ ਰੌਣਕਾਂ ਵੱਡੀਆਂ ਨੇ,
ਉਹ ਰੌਣਕਾਂ ਵੱਡੀਆਂ ਨੇ। ਉਹ ਦੀਪ ਆਉਂਦਾ SONALIKA ਲੈ ਕੇ, ਦੀਪ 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 ਆ ਓਏ, ਇਹਨੂੰ ਦੀਪ ਕਹਿੰਦੇ ਨੇ। ਇਹ ਬੁਢਲਾਡੇ ਦੇ।